ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ, ਸਾਰੀ ਕਲੈਕਸ਼ਨ ਹੈਂਡਵਰਕ ਤੇ ਰਹੇਗੀ। ਤਾਂ ਕਿਹੜੇ ਕਿਹੜੇ ਫੈਬਰਿਕ ਦੇ ਉੱਪਰ ਆਪਾਂ ਕਿਹੜਾ ਕਿਹੜਾ ਵਰਕ ਕੀਤਾ ਹੈ, ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਸਾਰਾ ਕੁਝ ਹੀ ਵੀਡੀਓ ਦੇ ਵਿੱਚ ਆਪਾਂ ਨੇ ਐਕਸਪਲੇਨ ਕੀਤਾ ਹੁੰਦਾ। ਕਾਫੀ ਸਾਰੇ ਤੁਹਾਡੇ ਸਵਾਲ ਵੀ ਹੁੰਦੇ ਨੇ, ਜਿੱਦਾਂ WhatsApp ਤੇ ਤੁਸੀਂ ਸਾਨੂੰ ਪੁੱਛ ਲੈਂਦੇ ਹੋ, ਕਈ ਵਾਰ Instagram ਤੇ ਤੁਹਾਡੇ ਸਵਾਲ ਹੁੰਦੇ ਨੇ, ਤੇ ਆਪਾਂ ਸਾਰਾ ਕੁਝ ਹੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਕਲੀਅਰ ਕਰ ਦਿੰਦੇ ਆ। ਠੀਕ ਹੈ ਜੀ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਜਿਹੜਾ ਡਿਜ਼ਾਈਨ ਕਰਾਉਣਾ ਚਾਹੁੰਦੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕਾਲ ਦਾ ਟਾਈਮ ਜਿਹੜਾ ਰਹੇਗਾ ਸ਼ਾਮੀ ਸਾਢੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਬਾਰਾਂ ਵਜੇ ਤੱਕ ਦਾ ਰਹੇਗਾ। ਠੀਕ ਹੈ ਜੀ, ਮਾਰਨਿੰਗ ਦੇ ਵਿੱਚ ਕਾਫੀ ਸਾਰੇ ਕੰਮ ਹੁੰਦੇ ਨੇ, ਇਸ ਕਰਕੇ ਕਾਲ ਅਟੈਂਡ ਕਰਨਾ ਜਿਹੜਾ ਮੁਸ਼ਕਲ ਹੋ ਜਾਂਦਾ। ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਸੋਹਣੇ ਜਿਹੇ ਸੂਟ ਦੇ ਨਾਲ। ਲਓ ਜੀ, ਇਹ ਸੂਟ ਰਹੇਗਾ ਜੀ ਔਰਗੈਂਜ਼ਾ ਦੇ ਉੱਪਰ, ਬਹੁਤ ਹੀ ਸੋਹਣਾ ਜਿਹੜਾ ਇਹਦਾ ਵਰਕ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੈਵੀ ਨੈਕ ਹੈ, ਪੂਰੀ ਸ਼ਰਟ ਹੀ ਹੈਵੀ ਹੈ, ਕਾਫੀ ਹੈਵੀ ਵਰਕ ਹੈ। ਔਰ ਤੁਸੀਂ ਇਹ ਚੈੱਕ ਕਰੋ ਬਾਹਾਂ, ਬਾਹਾਂ ਦੇ ਉੱਪਰ ਵੀ ਹੈਵੀ ਕੰਮ ਹੈ। ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹੜਾ ਕੰਮ ਕੀਤਾ ਹੋਇਆ ਇਹਦੇ ਵਿੱਚ। ਆ ਜਿੰਨੇ ਵੀ ਆਪਾਂ ਇਹ ਪਰਲ ਜਿਹੜੇ ਮੋਤੀ ਐਡ ਕੀਤੇ ਨੇ, ਸਾਰੇ ਹੀ ਕਰਲ ਕਲਰਫੁੱਲ ਨੇ ਜੀ, ਤੁਸੀਂ ਦੇਖ ਸਕਦੇ ਹੋ। ਸਕਿਨ ਕਲਰ ਦੇ ਨੇ, ਆਫ ਵਾਈਟ ਕਲਰ, ਠੀਕ ਹੈ, ਯੈਲੋ ਕਲਰ ਹੋ ਗਿਆ, ਲਾਈਟ ਪਿਸਤਾ ਕਲਰ ਹੋ ਗਿਆ, ਗੋਲਡਨ ਹੋ ਗਿਆ, ਔਰ ਇੱਕ ਆਪਾਂ ਨੇ ਥ੍ਰੈਡ ਜਿਹੜਾ ਐਡ ਔਨ ਕੀਤਾ ਹੋਇਆ ਵਿੱਚ ਜੀ। ਬਹੁਤ ਸੋਹਣਾ ਕੰਮ ਹੈ, ਬਾਹਾਂ ਹੈਵੀ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਬਾਹਾਂ ਦੇ ਉੱਪਰ ਕੰਮ ਹੈ, ਨੈਕ ਬਹੁਤ ਪਿਆਰਾ ਬਣਿਆ ਹੋਇਆ ਇਸ ਤਰ੍ਹਾਂ। ਔਰ ਇਸ ਤਰ੍ਹਾਂ ਰਹੇਗਾ ਜੀ ਆਪਣੀ ਪੂਰੀ ਸ਼ਰਟ ਦੇ ਵਿੱਚ ਕੰਮ। ਬਹੁਤ ਸੋਹਣੇ ਫਲਾਰ ਬਣੇ ਹੋਏ ਨੇ, ਤਿੰਨ ਫਲਾਰ ਸਾਡੇ ਘੇਰੇ ਦੇ ਉੱਪਰ ਬਣੇ ਹੋਏ ਨੇ। ਇਸ ਤਰ੍ਹਾਂ ਹੈਵੀ ਸ਼ਰਟ ਬਣੀ ਹੋਈ ਹੈ ਜੀ ਪੂਰੀ ਇਹ। ਔਰ ਇਹ ਸੌਫਟ ਔਰਗੈਂਜ਼ਾ ਦੇ ਉੱਪਰ ਆਪਾਂ ਨੇ ਕੀਤਾ, ਕਲਰ ਬਹੁਤ ਹੀ ਪਿਆਰਾ ਪਿੰਕ ਜੀ ਸ਼ੇਡ ਹੈ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ। ਔਰ ਵਰਕ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ ਕਿ ਵਰਕ ਜਿਹੜਾ ਕਿਸ ਤਰ੍ਹਾਂ ਦਾ ਹੋਇਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ, ਸਾਫ ਸੁਥਰਾ, ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਜਿਹੜਾ, ਠੀਕ ਹੈ। ਹਾਂ, ਤੇ ਹੁਣ ਨਾ ਕਾਫੀ ਭੈਣਾਂ ਦੇ ਇੱਥੇ ਕਈ ਵਾਰ ਮੈਸੇਜ ਹੁੰਦੇ ਨੇ, ਕਈ ਵਾਰ ਉਹਨਾਂ ਨੇ ਆਪਣੇ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਕਿ ਅਮਨ ਸਾਡੇ ਸੂਟ ਦੇ ਮਗਰ ਜਿੱਪ ਜ਼ਰੂਰ ਐਡ ਕਰ ਦਿਓ। ਤੇ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਔਰਗੈਂਜ਼ਾ ਦੇ ਉੱਪਰ ਜਿੱਪ ਜਿਹੜੀ ਆਪਾਂ ਨਹੀਂ ਐਡ ਔਨ ਕਰਦੇ, ਕਿਉਂਕਿ ਕਈ ਵਾਰ ਕੱਪੜਾ ਜਿਹੜਾ ਛਿੱਜਣ ਦਾ ਡਰ ਹੁੰਦਾ, ਇਸ ਕਰਕੇ ਔਰਗੈਂਜ਼ਾ ਦੇ ਉੱਪਰ ਆਪਾਂ ਜਿੱਪ ਜਿਹੜੀ ਐਡ ਨਹੀਂ ਕਰਦੇ ਹੈਗੇ। ਠੀਕ ਹੈ ਜੀ, ਅਗਰ ਤੁਸੀਂ ਕਹੋਗੇ ਵੀ ਸਾਨੂੰ ਕੋਈ ਦਿੱਕਤ ਨਹੀਂ ਵੀ ਤੁਸੀਂ ਸਾਡੇ ਸੂਟ ਦਾ ਜਿੱਪ ਐਡ ਕਰ ਦਿਓ, ਚਾਹੇ ਔਰਗੈਂਜ਼ਾ ਹੋਵੇ ਚਾਹੇ ਕੋਈ ਵੀ ਹੋਵੇ, ਤਾਂ ਆਪਾਂ ਜ਼ਰੂਰ ਕਰਕੇ ਦਵਾਂਗੇ। ਠੀਕ ਹੈ ਜੀ, ਚਲੋ ਜੀ, ਇਹ ਸੀ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਔਰ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ ਇਸ ਤਰ੍ਹਾਂ। ਟਰਾਊਜ਼ਰ ਦੇ ਉੱਪਰ ਵੀ ਇੱਕ ਫਲਾਰ ਰਹੇਗਾ ਇਸ ਤਰ੍ਹਾਂ। ਬਹੁਤ ਹੈਵੀ ਕੰਮ ਹੈ ਜੀ, ਬਹੁਤ ਜ਼ਿਆਦਾ। ਤੁਸੀਂ ਇਸ ਨੂੰ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ, ਸਿਲਕ ਤੇ ਵੀ ਕਰਵਾ ਸਕਦੇ ਹੋ। ਉਹਨਾਂ ਦੀ ਫਰਮਾਇਸ਼ ਸੀ ਕਿ ਔਰਗੈਂਜ਼ਾ ਦੇ ਉੱਪਰ ਕਰਨੇ ਆ, ਫਿਰ ਆਪਾਂ ਔਰਗੈਂਜ਼ਾ ਦੇ ਉੱਪਰ ਕੀਤੇ, ਕਿਉਂਕਿ ਦੇਖੋ ਫੈਬਰਿਕ ਆਪਾਂ ਜਿਹੜਾ ਉਹ ਤੁਹਾਡੀ ਚੁਆਇਸ ਦਾ ਹੀ ਲਗਾਉਣਾ ਹੈ। ਠੀਕ ਹੈ, ਅਗਰ ਤੁਸੀਂ ਕਹੋ ਤੇ ਤੁਸੀਂ ਸਾਨੂੰ ਜਿਸ ਫੈਬਰਿਕ ਦੇ ਉੱਪਰ ਕਹੋਗੇ, ਆਪਾਂ ਉਸੇ ਫੈਬਰਿਕ ਦੇ ਉੱਪਰ ਤੁਹਾਨੂੰ ਆਪਾਂ ਰੈਡੀ ਕਰਕੇ ਦਵਾਂਗੇ। ਤੇ ਇਹ ਹੈਵੀ ਸੂਟ ਬਣੇ ਹੋਏ ਨੇ ਜੀ, ਜਿੱਦਾਂ ਆਪਾਂ ਕਹਿੰਦੇ ਕਿ ਬ੍ਰਾਈਡਲ ਸੂਟ ਬਣੇ ਹੋਏ ਨੇ, ਠੀਕ ਹੈ। ਤੇ ਇਹ ਰਹੇਗਾ ਜਿਹਦੇ ਨਾਲ ਪਿਓਰ ਨੈਟ ਦਾ ਦੁਪੱਟਾ। ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਉੱਪਰ ਕਾਫੀ ਹੈਵੀ ਵਰਕ ਹੈ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਸਪਰੈਡ ਦਾ ਕੰਮ ਜਿਹੜਾ ਕੀਤਾ ਹੋਇਆ ਹੈ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਹਾਂ, ਔਰ ਇੱਕ ਮੇਨ ਗੱਲ ਇਹ ਹੈ ਕਿ ਦੁਪੱਟਾ ਬਹੁਤ ਹੀ ਲਾਈਟ weight ਰਹਿੰਦਾ ਹੈ ਜੀ, ਠੀਕ ਹੈ। ਤੁਸੀਂ ਇਸ ਨੂੰ ਪਿਓਰ ਔਰਗੈਂਜ਼ਾ ਦੇ ਉੱਪਰ ਵੀ ਬਣਾ ਸਕਦੇ ਹੋ ਦੁਪੱਟੇ ਨੂੰ, ਠੀਕ ਹੈ। ਜਿਵੇਂ ਦੁਪੱਟਾ ਜਿਹੜੀ ਗਰਲਿਸ਼ ਲੁੱਕਸ ਤੁਸੀਂ ਬਣਾਓਗੇ, ਜਿੱਦਾਂ ਨੈਟ ਤੇ ਵੀ ਬਣਾ ਸਕਦੇ ਹੋ, ਔਰਗੈਂਜ਼ਾ ਤੇ ਵੀ ਬਣਾ ਸਕਦੇ ਹੋ। ਅਗਰ ਇਹ ਭੈਣਾਂ ਨੇ ਸੂਟ ਆਪਣੇ ਲਈ ਬਣਾਉਣਾ, ਜਿੱਦਾਂ ਵੀ ਉਹ ਨਹੀਂ ਔਰਗੈਂਜ਼ਾ ਲਾਈਕ ਕਰਦੀਆਂ ਜਾਂ ਨੈਟ ਨਹੀਂ ਲਾਈਕ ਕਰਦੀ, ਤੁਸੀਂ ਆਪਣੇ ਲਈ ਦੁਪੱਟਾ ਜਿਹੜਾ ਪਿਓਰ ਕਮਲ ਚਨੌਨ ਦਾ ਵੀ ਐਡ ਔਨ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ। ਇਹਦੇ ਨਾਲ ਦੇ ਆਪਾਂ ਸੇਮ ਸੂਟ ਜਿਹੜੇ ਰੈਡੀ ਕੀਤੇ ਨੇ, ਇਹ ਦੋਨੋਂ ਦਰਾਣੀ ਜਠਾਣੀ ਦੇ ਸੂਟ ਨੇ ਜੀ ਇਹ। ਇਸ ਤਰ੍ਹਾਂ ਦੂਸਰਾ ਵੀ ਸੇਮ ਐਜ਼ it ਇਦਾਂ ਹੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੇਮ ਹੀ ਵਰਕ ਰਹੇਗਾ ਉਹਦੇ ਵਿੱਚ ਵੀ, ਸੇਮ ਹੀ ਫੈਬਰਿਕ ਰਹੇਗਾ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ, ਸਾਰਾ ਘੇਰਾ ਬਣਿਆ ਹੋਇਆ। ਇਹਦੇ ਵਿੱਚ ਆਪਾਂ ਨੇ ਕਲਰਫੁਲ ਜਿਹੜੇ ਮੋਤੀ ਐਡ ਔਨ ਕੀਤੇ ਹੋਏ ਨੇ, ਠੀਕ ਹੈ। ਤੇ ਇੱਕ ਮਹਿਰੂਨ ਥ੍ਰੈਡ ਦੀ ਉਹਨਾਂ ਦੀ ਕਾਫੀ ਡਿਮਾਂਡ ਸੀ ਕਿ ਮਹਿਰੂਨ ਜ਼ਰੂਰ ਐਡ ਕਰਿਓ, ਇਸ ਕਰਕੇ ਆਪਾਂ ਮਹਿਰੂਨ ਥ੍ਰੈਡ ਜਿਹੜਾ ਇਹਦੇ ਵਿੱਚ ਐਡ ਔਨ ਕੀਤਾ ਹੋਇਆ ਜੀ। ਤੇ ਇਸ ਦੇ ਨਾਲ ਆਪਾਂ ਰੱਖੀ ਹੋਈ ਜੀ ਸਟ੍ਰੇਟ ਸਲਵਾਰ। ਇਸ ਤਰ੍ਹਾਂ ਸਲਵਾਰ ਦੇ ਉੱਪਰ ਕਾਫੀ ਹੈਵੀ ਵਰਕ ਹੈ ਜੀ। ਇਹ ਜਿੱਦਾਂ ਆਪਾਂ ਕਹਿੰਦੇ ਕਿ ਬ੍ਰਾਈਡਲ ਸੂਟ ਨੇ, ਤੁਸੀਂ ਇਸ ਨੂੰ ਇਹ ਨਹੀਂ ਹੈਗਾ ਕਿ ਸਿਰਫ ਇੱਕ ਆਪਣੇ ਵੀ ਮੈਰਿਜ ਫੰਕਸ਼ਨ ਵਾਲੇ ਦਿਨ ਹੀ ਵੇਅਰ ਕਰ ਸਕਦੇ ਹੋ, ਆਰਾਮ ਨਾਲ ਤੁਸੀਂ ਈਜ਼ੀਲੀ ਦੁਬਾਰਾ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ ਇਹਦੇ ਉੱਪਰ ਔਰ ਫੈਬਰਿਕ ਬਹੁਤ ਲਾਈਟ weight ਹੈ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਸਲਵਾਰ ਦੇ ਉੱਪਰ ਇੱਕ ਇੱਕ ਫਲਾਰ ਰਹੇਗਾ। ਤੁਸੀਂ ਦੇਖੋ, ਬਹੁਤ ਹੈਵੀ ਕੰਮ ਆਪਣੀ ਸਲਵਾਰ ਦੇ ਉੱਪਰ ਜਿਹੜਾ ਹੋਇਆ ਹੋਇਆ ਜੀ, ਠੀਕ ਹੈ। ਤੁਸੀਂ ਟਰਾਊਜ਼ਰ ਬਣਾਉਣਾ ਚਾਹੁੰਦੇ, ਟਰਾਊਜ਼ਰ ਬਣਾ ਸਕਦੇ ਹੋ, ਠੀਕ ਹੈ। ਤੁਸੀਂ ਅਗਰ ਸਲਵਾਰ ਬਣਾਉਣਾ ਚਾਹੁੰਦੇ, ਸਲਵਾਰ ਵੀ ਬਣਾ ਸਕਦੇ ਹੋ ਜੀ। ਬਟ ਫੈਬਰਿਕ ਬਹੁਤ ਹੀ ਜ਼ਿਆਦਾ ਲਾਈਟ weight ਹੈ। ਤੁਸੀਂ ਇਸ ਨੂੰ ਕਰੇਪ ਤੇ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਔਰਗੈਂਜ਼ਾ ਦੇ ਉੱਪਰ ਹੀ ਬਣਾਉਣਾ। ਤੇ ਸੇਮ ਹੀ ਦੁਪੱਟਾ ਰਹੇਗਾ ਜੀ ਦੋਨਾਂ ਸੂਟਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹੜਾ ਦੁਪੱਟਾ ਬਣਿਆ ਹੋਇਆ ਹੈ, ਠੀਕ ਹੈ। ਨੈਟ ਤੇ ਥੋੜਾ ਜਿਹਾ ਦੁਪੱਟੇ ਦਾ ਕਲਰ ਦਾ ਜਿਹੜਾ ਫਰਕ ਪੈ ਜਾਂਦਾ, ਅਦਰਵਾਈਜ਼ ਸੇਮ ਹੀ ਰਹਿੰਦਾ ਹੈ, ਠੀਕ ਹੈ ਜੀ। ਬਹੁਤ ਪਿਆਰੇ ਸੂਟ ਬਣੇ ਹੋਏ ਨੇ ਦੋਨੋਂ। ਤੇ ਇਹਦੇ ਵਿੱਚ ਆਪਾਂ ਤਿੰਨ ਕਲਰ ਬਣਾਏ ਨੇ। ਦੂਸਰਾ ਜਿਹੜਾ ਡਿਜ਼ਾਈਨ ਆਪਾਂ ਥੋੜਾ ਚੇਂਜ ਕੀਤਾ ਹੈ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਤਰ੍ਹਾਂ ਰਹੇਗਾ ਜੀ ਉਹਨਾਂ ਦੀ ਮੰਮਾ ਦਾ ਸੂਟ। ਇਹ ਸਾਰਾ ਵਿਆਹ ਦਾ ਆਰਡਰ ਸੀ ਉਹਨਾਂ ਦਾ ਜੀ। ਇਸ ਤਰ੍ਹਾਂ ਬਹੁਤ ਪਿਆਰਾ ਨੈਕ ਦੇ ਉੱਪਰ ਕੰਮ ਹੈ, ਤੁਸੀਂ ਚੈੱਕ ਕਰੋ। ਤੁਹਾਨੂੰ ਕੋਈ ਵੀ ਨੈਕਲਸ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੈ, ਬਿਲਕੁਲ ਨੇੜੇ ਤੋਂ ਨੈਕ ਚੈੱਕ ਕਰੋ। ਬਹੁਤ ਪਿਆਰਾ ਬਣਿਆ ਹੋਇਆ। ਇੱਕ ਇੱਕ ਚੀਜ਼ ਜਿਹੜੀ ਮੜ ਕੇ ਲੱਗੀ ਹੋਈ ਹੈ, ਕੋਈ ਇਦਾਂ ਨਹੀਂ ਕੋਈ ਮੋਤੀ ਇੱਧਰ ਫਿਰਦਾ ਜਾਂ ਕੋਈ ਹਨਾ ਕੋਈ ਕਿੱਦਾਂ, ਤਾਂ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹੜਾ ਕੰਮ ਕੀਤਾ ਗਿਆ ਜੀ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਬਹੁਤ ਪਿਆਰਾ ਬਾਹਾਂ ਦੇ ਉੱਪਰ ਕੰਮ ਹੈ ਜੀ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਜਿਹੜੀ ਬਣਾਈ ਗਈ ਹੈ ਔਰ ਇਹਦਾ ਜਿਹੜਾ ਘੇਰਾ ਹੈ, ਬਹੁਤ ਹੀ ਹੈਵੀ ਘੇਰਾ ਹੈ ਜੀ। ਇਸ ਤਰ੍ਹਾਂ ਇਹ ਆਪਾਂ ਪਹਿਲਾਂ ਪੀਚ, ਸੌਰੀ, ਪਿਸਤਾ ਕਲਰ ਦੇ ਉੱਪਰ ਰੈਡੀ ਕੀਤਾ ਸੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੈ, ਦਬਕੇ ਦਾ, ਮੋਤੀ ਦਾ, ਸਿੱਪੀ, ਕਰਦਾਨਾ। ਜੋ ਸਾਡੇ ਇੱਕ ਸੂਟ ਦੀ ਲੁੱਕ ਜਿਹੜੀ ਵਧੀਆ ਕ੍ਰੀਏਟ ਕਰਦਾ, ਉਹੀ ਮਟੀਰੀਅਲ ਆਪਾਂ ਐਡ ਔਨ ਕਰਦੇ ਹਾਂ। ਹੁਣ ਤੁਸੀਂ ਇਹ ਕੰਮ ਦੀ ਸਫਾਈ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ, ਬਹੁਤ ਪਿਆਰਾ ਕੰਮ ਹੈ। ਇਹ ਮੋਤੀ ਚੈੱਕ ਕਰੋ, ਵਿੱਚ ਵਾਈਟ ਮੋਤੀ, ਵਿੱਚ ਕਾਪਰ ਮੋਤੀ ਆਪਾਂ ਨੇ ਐਡ ਕੀਤਾ। ਬਹੁਤ ਸੋਹਣਾ ਇਹ ਡਿਜ਼ਾਈਨ ਜਿਹੜਾ ਬਣਿਆ ਹੋਇਆ ਜੀ। ਤੇ ਇਸ ਦੇ ਨਾਲ ਆਪਾਂ ਰੱਖੀ ਹੋਈ ਹੈ ਪਲੇਨ ਸਲਵਾਰ ਔਰ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ। ਦੁਪੱਟੇ ਨੂੰ ਆਪਾਂ ਕੁਝ ਜ਼ਿਆਦਾ ਨਹੀਂ ਕੀਤਾ ਹੈਗਾ, ਪਰ ਦੁਪੱਟੇ ਦੇ ਉੱਪਰ ਆਪਾਂ ਇਸ ਤਰ੍ਹਾਂ ਫੋਰ ਸਾਈਡ ਲੈਸ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜੀ ਲੈਸ ਹੈ ਜੀ। ਇਹ ਲੈਸ ਬਹੁਤ ਜ਼ਿਆਦਾ ਸੋਹਣੀ ਹੈ, ਬਿਲਕੁਲ ਨਵੀਂ ਲੈਸ ਆਪਾਂ ਨੇ ਐਡ ਕੀਤੀ ਹੈ। ਦੁਪੱਟੇ ਵਿੱਚ ਗੋਟਾ ਪੱਤੀ ਦੇ ਲਾਈਨਾਂ ਆਪਾਂ ਨੇ ਦਿੱਤੀਆਂ ਹੋਈਆਂ। ਔਰ ਜਿਹੜੀ ਮੇਨ ਗੱਲ ਹੈਗੀ, ਉਹ ਹੈਗੀ ਜੀ ਸਟਿਚਿੰਗ ਦੀ, ਠੀਕ ਹੈ। ਜਿਸ ਤਰ੍ਹਾਂ ਆਪਾਂ ਨੇ ਸੂਟ ਦੇ ਵਿੱਚ ਕਲਰ ਜਿਹੜਾ ਐਡ ਔਨ ਕੀਤਾ, ਉਹੀ ਆਪਾਂ ਨੇ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਕੀਤੀ ਹੋਈ ਹੈ ਜੀ ਸਟਿਚਿੰਗ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਜਿਹੜਾ ਅੱਧਾ ਕੰਮ ਤਾਂ ਹੋ ਜਾਂਦਾ ਵਰਕ ਦੇ ਉੱਪਰ, ਠੀਕ ਹੈ, ਜਿਹੜਾ ਬਾਕੀ ਕੰਮ ਰਹਿ ਜਾਂਦਾ ਉਹ ਰਹਿ ਜਾਂਦਾ ਜੀ ਆਪਣੀ ਸਟਿਚਿੰਗ ਦਾ, ਠੀਕ ਹੈ। ਕਿਉਂਕਿ ਸਟਿਚਿੰਗ ਦੇ ਸਾਡਾ ਸੂਟ ਜਿਹੜਾ ਬਹੁਤ ਜ਼ਿਆਦਾ ਡਿਪੈਂਡ ਕਰਦਾ ਕਿਵੇਂ ਦੀ ਆਪਾਂ ਸਟਿਚਿੰਗ ਕਰ ਰਹੇ ਹਾਂ, ਠੀਕ ਹੈ। ਤੁਸੀਂ ਸਟਿਚਿੰਗ ਅਗਰ ਸਿੰਪਲ ਕਰਾਉਣਾ ਚਾਹੁੰਦੇ, ਸਿੰਪਲ ਵੀ ਹੋ ਜਾਏਗੀ, ਬਟ ਪਾਰਟੀ ਵੇਅਰ ਸੂਟਾਂ ਦੀ ਜਿਹੜੀ ਸਟਿਚਿੰਗ ਹੈ ਉਹ ਥੋੜੀ ਵਧੀਆ ਤਰੀਕੇ ਨਾਲ ਕਰਾਇਆ ਕਰੋ, ਕਿਉਂਕਿ ਪ੍ਰੋਪਰ ਜਿਹੜੀ ਲੁੱਕ ਸਾਡੇ ਸੂਟ ਦੀ ਨਿਕਲ ਕੇ ਸਾਹਮਣੇ ਆਵੇ। ਜਦੋਂ ਆਪਾਂ ਬੁਟੀਕ ਤੋਂ ਸੂਟ ਰੈਡੀ ਕਰਵਾ ਰਹੇ ਹਾਂ ਤਾਂ ਇਹਦਾ ਮਤਲਬ ਇਹ ਹੈ ਕਿ ਜੋ ਵੀ ਤੁਸੀਂ ਆਪਣੇ ਸੂਟ ਦੇ ਉੱਪਰ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਪਿਆਰਾ ਸੂਟ ਹੈ ਜੀ ਇਹ, ਕਾਫੀ ਹੈਵੀ ਹੈ, ਠੀਕ ਹੈ। ਇਹ ਮੈਰਿਜ ਫੰਕਸ਼ਨ ਦਾ ਆਰਡਰ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ, ਹਨਾ, ਤੇ ਆਪਾਂ ਰੈਡੀ ਕੀਤੇ ਨੇ ਸੂਟ। ਲਓ ਜੀ, ਅਗਲਾ ਸੂਟ ਇਹ ਆਪਾਂ ਕੀਤਾ ਹੋਇਆ ਜੀ ਸੈਮੀ ਕਰੇਪ ਦੇ ਉੱਪਰ ਰੈਡੀ। ਇਸ ਤਰ੍ਹਾਂ ਇਹਦਾ ਨੈਕ ਆਪਾਂ ਨੇ ਸਵੀਟ ਹਾਰਟ ਬੈਨ ਗੜਾ ਜਿਹੜਾ ਨੈਕ ਰੱਖਿਆ ਹੋਇਆ, ਇਹ ਸਾਡੀ ਦੀਦੀ ਦੀ ਸਪੈਸ਼ਲ ਡਿਮਾਂਡ ਸੀ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਇਹਦੀਆਂ ਹੈਵੀ ਬਾਹਾਂ। ਕਲਰ ਬਹੁਤ ਪਿਆਰਾ, ਲਾਈਟ ਲੈਮਨ ਜਿਹਾ ਕਲਰ ਹੈ, ਲੈਮਨ ਯੈਲੋ ਜਿਹਾ ਆਪਾਂ ਕਹਿ ਦਈਏ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਹੈ, ਬਹੁਤ ਹੈਵੀ ਕੰਮ ਹੈ ਜੀ ਘੇਰੇ ਦੇ ਉੱਪਰ। ਇਹ ਸਾਰਾ ਮਸ਼ੀਨ ਪਫ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈ ਜੀ। ਔਰ ਇਸ ਤਰ੍ਹਾਂ ਆਪਾਂ ਸਟਿਚਿੰਗ ਕੀਤੀ ਹੋਈ ਹੈ, ਮਹਿਰੂਨ ਕਲਰ ਦੀ ਪੇਸਟਿੰਗ ਜਿਹੜੀ ਨਾਲ ਆਪਾਂ ਨੇ ਕੀਤੀ ਹੋਈ ਹੈ। ਅਗਰ ਆਪਾਂ ਇੱਥੇ ਗੋਲਡਨ ਫਿਨਿਸ਼ਿੰਗ ਦਿੰਦੇ ਤਾਂ ਇੰਨੀ ਜ਼ਿਆਦਾ ਗ੍ਰੇਸ ਜਿਹੜੀ ਸੀ ਨਹੀਂ ਸੀ ਆਉਣੀ, ਇਸ ਕਰਕੇ ਆਪਾਂ ਜਿਹੜੀ ਮਹਿਰੂਨ ਕਲਰ ਦੀ ਪੇਸਟਿੰਗ ਜਿਹੜੀ ਆਪਾਂ ਐਡ ਔਨ ਕੀਤੀ ਹੋਈ ਹੈ। ਤੇ ਫੈਬਰਿਕ ਰਹੇਗਾ ਜੀ ਸੈਮੀ ਕਰੇਪ, ਬਹੁਤ ਅੱਛੀ ਕੁਆਲਿਟੀ ਦੀ ਸੈਮੀ ਕਰੇਪ ਆਪਾਂ ਨੇ ਇੱਥੇ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ। ਦੁਪੱਟੇ ਤੁਸੀਂ ਦੇਖ ਸਕਦੇ ਹੋ ਕਿ ਫੋਰ ਸਾਈਡ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਐਡ ਔਨ ਕੀਤੀ ਹੋਈ ਹੈ ਔਰ ਨਾਲ ਹੀ ਆਪਾਂ ਜਿਹੜੀ ਬਹੁਤ ਹੀ ਸੋਹਣੀ ਸਿੰਪਲ ਸੋਬਰ ਜੀ ਲੈਸ ਜਿਹੜੀ ਲਗਾਈ ਹੋਈ ਹੈ, ਠੀਕ ਹੈ ਜੀ।
ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਫੈਬਰਿਕ ਤੁਸੀਂ ਨਹੀਂ ਲਾਈਕ ਕਰਦੇ ਕੋਈ, ਹਨਾ, ਤੇ ਤੁਸੀਂ ਫੈਬਰਿਕ ਚੇਂਜ ਕਰਵਾ ਸਕਦੇ ਹੋ। ਕੋਈ ਕਲਰ ਨਹੀਂ ਪਸੰਦ, ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ, ਡਿਜ਼ਾਈਨ ਚੇਂਜ ਕਰਵਾ ਸਕਦੇ ਹੋ। ਆਪਣੀ ਮਰਜ਼ੀ ਦੇ ਅਕੋਰਡਿੰਗ ਤੁਸੀਂ ਸੂਟ ਜਿਹੜੇ ਨੇ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਬੁਟੀਕ ਤੇ ਕੰਮ ਕਰਾਉਣ ਦਾ ਇਹ ਮਤਲਬ ਹੁੰਦਾ ਹੈ ਕਿ ਤੁਸੀਂ ਆਪਣੀ ਮਨਪਸੰਦ ਦੇ ਅਨੁਸਾਰ ਜਿਹੜਾ ਕੰਮ ਹੈ ਉਹ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਪਿਆਰੇ ਸੂਟ ਬਣੇ ਹੋਏ ਨੇ। ਤੁਹਾਨੂੰ ਜਿੱਦਾਂ ਮੈਂ ਦਿਖਾਇਆ, ਇਹ ਸੈਮੀ ਕਰੇਪ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਲੱਗ ਰਿਹਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਆਪਾਂ ਸੇਮ ਡਿਜ਼ਾਈਨ ਜਿਹੜਾ ਤੁਹਾਡੇ ਲਈ ਰੈਡੀ ਕਰਾਂਗੇ। ਹਾਂ ਜੀ, ਤੁਸੀਂ ਸਾਰਾ ਕੁਝ ਸਾਨੂੰ ਦੱਸ ਸਕਦੇ ਹੋ, ਤੁਸੀਂ ਕਿਵੇਂ ਦਾ ਕਲਰ ਤੁਸੀਂ ਆਪਣੇ ਲਈ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਕਲਰ ਚਾਰਟ ਹੈਗਾ, ਤੁਸੀਂ ਸਾਨੂੰ ਕਲਰ ਚਾਰਟ ਤੋਂ ਮੈਂਸ਼ਨ ਕਰ ਦਿਓ। ਅਗਰ ਤੁਹਾਡੇ ਕੋਲ ਕਲਰ ਚਾਰਟ ਨਹੀਂ ਹੈਗਾ, ਤਾਂ ਤੁਹਾਨੂੰ ਕੋਈ ਵੀ ਡਿਜ਼ਾਈਨ ਕਲਰ ਸੌਰੀ ਕਲਰ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਤੁਸੀਂ ਕਿਤੇ ਵੀ ਕੋਈ ਕਲਰ ਦੇਖਿਆ, ਤੁਸੀਂ ਸਾਨੂੰ ਉਸਦਾ ਸਕਰੀਨਸ਼ਾਟ ਭੇਜ ਸਕਦੇ ਹੋ ਕਿ ਅਮਨ, ਆਪਾਂ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਕਲਰ ਹੈ ਉਹ ਕਰਵਾਉਣਾ ਚਾਹੁੰਦੇ ਆ, ਤੇ ਆਪਾਂ ਜੋ ਸਾਡੇ ਕੋਲ ਕਲਰ ਸ਼ੋ ਹੋਏਗਾ ਮੋਬਾਈਲ ਦੇ ਵਿੱਚ, ਉਹੀ ਆਪਾਂ ਤੁਹਾਨੂੰ ਕਲਰ ਜਿਹੜਾ ਬਣਾ ਕੇ ਦਵਾਂਗੇ। ਤੇ ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਕਲਰ ਕੰਬੀਨੇਸ਼ਨ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਸਾਡੇ ਬੁਟੀਕ ਦੇ ਸਪੈਸ਼ਲ ਕਲਰ ਕੰਬੀਨੇਸ਼ਨ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਲਓ ਜੀ, ਬਹੁਤ ਸੋਹਣਾ ਕੈਰਟ ਜਿਹਾ ਕਲਰ ਤੁਸੀਂ ਦੇਖ ਸਕਦੇ ਹੋ। ਪੂਰੀ ਸ਼ਰਟ ਜਿਹੜੀ ਹੈਵੀ ਬਣੀ ਹੋਈ ਹੈ, ਪੂਰੀ ਸ਼ਰਟ ਦੇ ਵਿੱਚ ਬਹੁਤ ਸੋਹਣਾ ਕੰਮ ਜਿਹੜਾ ਕੀਤਾ ਗਿਆ। ਇਸ ਤਰ੍ਹਾਂ ਰਹਿਣਗੀਆਂ ਜੀ ਇਸ ਦੀਆਂ ਬਾਹਾਂ, ਬਾਹਾਂ ਵੀ ਕਾਫੀ ਹੈਵੀ ਨੇ ਜੀ, ਬਹੁਤ ਪਿਆਰਾ ਕੰਮ ਕੀਤਾ ਗਿਆ, ਬਹੁਤ ਹੀ ਸੋਹਣਾ। ਇਹਦੇ ਵਿੱਚ ਲਾਈਟ ਜਿਹਾ ਕਲਰ ਜਿਹੜਾ ਆਪਾਂ ਨੇ ਥ੍ਰੈਡ ਦਾ ਐਡ ਔਨ ਕੀਤਾ ਹੋਇਆ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ, ਇਸ ਤਰ੍ਹਾਂ ਰਹੇਗੀ ਜੀ ਆਪਣੀ ਸ਼ਰਟ। ਤੇ ਇਸ ਤਰ੍ਹਾਂ ਆਪਣੀ ਸ਼ਰਟ ਦੇ ਉੱਪਰ ਆਪਾਂ ਨੇ ਪੈਚ ਵਰਕ ਜਿਹੜਾ ਕੀਤਾ ਹੋਇਆ, ਜਿਵੇਂ ਦਾ ਸਾਡੇ ਜਿਹੜਾ ਆਪਾਂ ਥ੍ਰੈਡ ਐਡ ਕੀਤਾ, ਜਿਵੇਂ ਦਾ ਨਾਲ ਆਪਾਂ ਦੁਪੱਟਾ ਕੰਟਰਾਸਟ ਰੱਖਿਆ, ਉਸੇ ਤਰ੍ਹਾਂ ਦਾ ਹੀ ਆਪਾਂ ਨੇ ਜਿਹੜਾ ਪੈਚ ਦੇ ਵਿੱਚ ਉਹ ਐਡ ਔਨ ਕੀਤਾ ਹੋਇਆ ਜੀ। ਤੇ ਲਓ ਜੀ, ਨਾਲ ਇਹਦੇ ਹੈਗਾ ਹੈਵੀ ਸ਼ਰਾਰਾ, ਇਸ ਤਰ੍ਹਾਂ ਕਾਫੀ ਜ਼ਿਆਦਾ ਹੈਵੀ ਕੰਮ ਹੈ ਜੀ ਦੁਪੱਟਾ ਆਪਣੇ ਸ਼ਰਾਰੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਹੈਵੀ ਸ਼ਰਾਰਾ ਹੈ ਜੀ, ਬਹੁਤ ਜ਼ਿਆਦਾ ਫਲੇਅਰ ਹੈ ਸ਼ਰਾਰੇ ਦਾ ਇਸ ਤਰ੍ਹਾਂ, ਕਿਉਂਕਿ ਦੇਖੋ ਸ਼ਰਾਰੇ ਦਾ ਫਲੇਅਰ ਜ਼ਿਆਦਾ ਹੀ ਅੱਛਾ ਲੱਗਦਾ, ਸੋਹਣਾ ਲੱਗਦਾ ਹੈ ਨਾ, ਜਦੋਂ ਆਪਾਂ ਜਾਗੋ ਤੇ ਵੇਅਰ ਕਰਦੇ ਹਾਂ ਹਨਾ। ਤੇ ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਹੈ। ਇਹ ਆਪਾਂ ਕੀਤਾ ਹੋਇਆ ਜੀ ਸੈਮੀ ਕਰੇਪ ਦੇ ਉੱਪਰ ਰੈਡੀ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਬਟ ਅਗਰ ਤੁਸੀਂ ਸ਼ਰਾਰਾ ਰੈਡੀ ਕਰਵਾਉਣਾ ਤਾਂ ਪਲੀਜ਼ ਸ਼ਰਾਰਾ ਜਿਹੜਾ ਉਹ ਤੁਸੀਂ ਕਰੇਪ ਦੇ ਉੱਪਰ ਹੀ ਰੈਡੀ ਕਰਵਾਇਓ, ਕਿਉਂਕਿ ਕਰੇਪ ਦੇ ਉੱਪਰ ਜਿਹੜਾ ਦਾ ਫਲੇਅਰ ਹੈ ਬਹੁਤ ਸੋਹਣਾ ਬਣਦਾ ਔਰ ਉਹਦੀ ਗ੍ਰੇਸ ਜਿਹੜੀ ਜ਼ਿਆਦਾ ਆਉਂਦੀ ਹੈ, ਠੀਕ ਹੈ। ਕਿਉਂਕਿ ਕਿਸੇ ਹੋਰ ਫੈਬਰਿਕ ਦੇ ਉੱਪਰ ਤੁਸੀਂ ਕਰਵਾਓਗੇ ਤਾਂ ਉਹ ਤੇ ਇੰਨੀ ਜ਼ਿਆਦਾ ਗ੍ਰੇਸ ਜਿਹੜੀ ਨਹੀਂ ਆਉਣੀ ਹੈਗੀ, ਠੀਕ ਹੈ ਜੀ, ਕਿਉਂਕਿ ਜਿਹੜਾ ਆਪਣੇ ਕਰੇਪ ਫੈਬਰਿਕ ਹੁੰਦਾ ਉਹ ਬੜਾ ਸੋਹਣਾ ਢਿਲਕਣਾ ਜਿਹਾ ਫੈਬਰਿਕ ਹੁੰਦਾ ਹੈ। ਤੇ ਲਓ ਜੀ, ਇਹ ਸੀ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਦੁਪੱਟੇ ਦੇ ਉੱਪਰ ਸਾਰੇ ਤੇ ਕੰਮ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੈ। ਔਰ ਇਸ ਤਰ੍ਹਾਂ ਆਪਾਂ ਨੇ ਗੋਲਡਨ ਫਿਨਿਸ਼ਿੰਗ ਪੱਟੀ ਜਿਹੜੀ ਆਪਾਂ ਦੁਪੱਟੇ ਨੂੰ ਜਿਹੜੀ ਦਿੱਤੀ ਹੋਈ ਹੈ ਜੀ। ਕਲਰ ਕੰਟਰਾਸਟ ਆਪਾਂ ਦੁਪੱਟਾ ਰੱਖਿਆ ਹੋਇਆ ਹੈ, ਠੀਕ ਹੈ ਜੀ।
ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਇਸ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਜਿਹੜਾ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਕਰੀ ਜਾਓ। ਔਰ ਇਹ ਵਾਲਾ ਡਿਜ਼ਾਈਨ ਤੁਹਾਨੂੰ ਪਤਾ ਹੀ ਜੀ ਆਪਣਾ ਕਾਫੀ ਜ਼ਿਆਦਾ ਬਣ ਚੁੱਕਿਆ ਔਰ ਸੇਮ ਕਲਰ ਦੇ ਉੱਪਰ ਆਪਾਂ ਨੇ ਇਹ ਵਾਲਾ ਡਿਜ਼ਾਈਨ ਬਣਾਇਆ। ਕਾਫੀ ਟਾਈਮ ਤੋਂ ਹੀ ਸੇਮ ਡਿਜ਼ਾਈਨ ਆਪਣਾ ਚੱਲ ਰਿਹਾ ਔਰ ਸੇਮ ਹੀ ਫੈਬਰਿਕ ਦੇ ਉੱਪਰ ਔਰ ਸੇਮ ਹੀ ਕਲਰ ਦੇ ਉੱਪਰ ਜਿਹੜਾ ਬਣ ਰਿਹਾ ਜੀ, ਠੀਕ ਹੈ ਜੀ। ਅਗਲਾ ਸੂਟ, ਸਾਰੇ ਹੀ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਔਰ ਸਾਰੇ ਹੀ ਸੂਟ ਇੱਕ ਹੀ ਘਰ ਦੇ ਨੇ। ਇਸ ਤਰ੍ਹਾਂ ਇਹਦੇ ਨੈਕ ਆਪਾਂ ਬਹੁਤ ਹੀ ਸੋਹਣੇ ਛੋਟੇ ਛੋਟੇ ਨੈਕ ਰੱਖੇ ਹੋਏ, ਤੁਸੀਂ ਦੇਖ ਸਕਦੇ ਹੋ, ਬੜੇ ਹੀ ਪਿਆਰੇ ਜਿਹੇ ਨੇ, ਠੀਕ ਹੈ। ਇਹ ਆਪਾਂ ਕੀਤਾ ਹੋਇਆ ਜੀ ਪਿਓਰ ਕਰੇਪ ਦੇ ਉੱਪਰ ਰੈਡੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਬਹੁਤ ਪਿਆਰਾ ਜਿਹਾ ਆਪਣੇ ਸੂਟ ਦੇ ਉੱਪਰ ਕੰਮ ਹੈ। ਬਹੁਤ ਸੋਹਣਾ ਕਲਰ ਆਪਾਂ ਨੇ ਇੱਥੇ ਐਡ ਔਨ ਕੀਤਾ ਹੋਇਆ। ਇਸ ਤਰ੍ਹਾਂ ਬੇਬੀ ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ ਜਿਹੜੀ ਆਪਾਂ ਨੇ ਦਿੱਤੀ ਹੋਈ ਹੈ। ਪਿਓਰ ਕਰੇਪ ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਤੁਸੀਂ ਇਸ ਨੂੰ ਸੈਮੀ ਤੇ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਪਿਓਰ ਤੇ ਲਾਈਕ ਕਰਦੇ, ਤੁਸੀਂ ਪਿਓਰ ਤੇ ਵੀ ਕਰ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਹੈਵੀ ਸੂਟ ਬਣਿਆ ਹੋਇਆ ਇਸ ਤਰ੍ਹਾਂ, ਬਹੁਤ ਪਿਆਰਾ ਲੱਗ ਰਿਹਾ ਜੀ ਕੰਮ। ਔਰ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਦੁਪੱਟਾ। ਦੁਪੱਟੇ ਆਪਾਂ ਨੇ ਪੈਕ ਕੀਤੇ ਹੋਏ ਸੀ, ਬਟ ਤੁਹਾਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਦੁਪੱਟਾ ਰਹੇਗਾ ਜੀ ਨਾਲ। ਦੁਪੱਟੇ ਨੂੰ ਵੀ ਆਪਾਂ ਨੇ ਬੇਬੀ ਪਿੰਕ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ, ਬਹੁਤ ਸੋਹਣਾ ਲੱਗ ਰਿਹਾ। ਔਰ ਇਸ ਤਰ੍ਹਾਂ ਆਪਾਂ ਜਿਹੜੇ ਲੈਸ ਲਗਾਈ ਹੋਈ ਹੈ ਔਰ ਪੂਰੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ ਜੀ। ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਹੈ, ਸਿੰਪਲ ਸੋਬਰ ਜਿਹਾ, ਬੜਾ ਹੀ ਪਿਆਰਾ ਲੱਗਦਾ ਜੀ। ਅਗਲਾ ਸੂਟ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਇਹਨਾਂ ਸੂਟਾਂ ਦੀ ਵੀਡੀਓ ਸ਼ੁਰੂ ਸ਼ੇਅਰ ਕਰ ਚੁੱਕੇ ਹਾਂ। ਜਿਹੜੇ ਇਹ ਵਾਲੇ ਸੂਟ ਨੇ, ਤੁਸੀਂ ਡਿਜ਼ਾਈਨ ਦੇਖੇ ਹੀ ਹੋਣਗੇ ਜੀ। ਉਹ ਆਪਾਂ ਨੇ ਨੇਵੀ ਬਲੂ ਦੇ ਉੱਪਰ, ਸੌਰੀ ਯਾਦ ਨਹੀਂ ਮੈਨੂੰ ਹਨਾ, ਤੇ ਇੱਕ ਆਪਾਂ ਨੇ ਕੀਤਾ ਸੀ ਮਹਿਰੂਨ ਕਲਰ ਦੇ ਉੱਪਰ ਤੇ ਤੀਸਰਾ ਸੂਟ ਕੀਤਾ ਸੀ ਆਪਾਂ ਨੇ ਕਾਫੀ ਕਲਰ ਦੇ ਉੱਪਰ ਰੈਡੀ। ਬਹੁਤ ਪਿਆਰਾ ਰੈਡੀ ਹੋਇਆ ਹੋਇਆ ਜੀ ਸੂਟ। ਇਹ ਆਪਾਂ ਪਿਓਰ ਕਰੇਪ ਦੇ ਪਿਓਰ ਸੌਰੀ ਕਰੇਪ ਦੇ ਉੱਪਰ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਸੂਟ ਹੈ, ਸੌਰੀ ਪਿਓਰ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ। ਕਾਫੀ ਸ਼ੇਡ ਰਹੇਗੀ ਜੀ, ਪੂਰੀ ਹੈਵੀ ਸ਼ਰਟ ਰਹੇਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੋਇਆ, ਸੈਂਟਰ ਪੈਨਲ ਬਣਿਆ ਹੋਇਆ, ਘੇਰੇ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ।
ਬਹੁਤ ਸੋਹਣਾ ਕੰਮ ਹੈ। ਥੋੜਾ ਬਹੁਤਾ ਕਲਰ ਵੀਡੀਓ ਦੇ ਵਿੱਚ ਚੇਂਜ ਹੋ ਜਾਂਦਾ। ਆਹ ਕਲਰ ਬਹੁਤ ਜ਼ਿਆਦਾ ਸੋਹਣਾ, ਕਾਫੀ ਕਲਰ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਰਹੇਗਾ ਟਰਾਊਜ਼ਰ ਨਾਲ। ਟਰਾਊਜ਼ਰ ਦੇ ਉੱਪਰ ਵੀ ਆਪਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਕੰਮ ਹੈ। ਨੀਟ ਐਂਡ ਕਲੀਨ ਜਿਹੜਾ ਵਰਕ ਮਿਲੇਗਾ ਤੁਹਾਨੂੰ, ਠੀਕ ਹੈ ਜੀ। ਤੁਸੀਂ ਇਸ ਨੂੰ ਸੈਮੀ ਫੈਬਰਿਕ ਦੇ ਉੱਪਰ ਵੀ ਬਣਾ ਸਕਦੇ ਹੋ, ਠੀਕ ਹੈ। ਤੁਸੀਂ ਐਜ਼ it ਵੀ ਬਣਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਕਲਰ ਚੇਂਜ ਕਰਾਉਣਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਤੇ ਇਸ ਦੇ ਨਾਲ ਰਹੇਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਟਿਸ਼ੂ ਪੇਸਟਿੰਗ ਕਰਕੇ ਬਹੁਤ ਹੀ ਸੋਹਣੀ ਜਿਹੜੀ ਲੈਸ਼ ਹੈ ਉਹ ਐਡ ਔਨ ਕੀਤੀ ਹੋਈ ਹੈ ਜੀ। ਆ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਨੇ ਸਾਰੇ ਹੀ ਆਪਾਂ ਫੈਬਰਿਕ ਬਾਰੇ ਤੁਹਾਨੂੰ ਸਾਰਿਆਂ ਬਾਰੇ ਦੱਸਿਆ ਹੋਇਆ ਹਨਾ, ਵਰਕ ਤੁਹਾਨੂੰ ਸਾਰਾ ਦਿਖਾਇਆ ਹੋਇਆ, ਕਲਰ ਤੁਹਾਨੂੰ ਸਾਰੇ ਪਤਾ ਲੱਗ ਰਹੇ ਨੇ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਕਲਰ ਨੇ। ਔਰ ਮੇਨ ਗੱਲ ਹੈ ਜੀ ਕਲਰ ਕੰਟਰਾਸਟ ਦੀ। ਕਲਰ ਕੰਟਰਾਸਟ ਅਗਰ ਅੱਛੇ ਹੋਣ ਤਾਂ ਸੂਟ ਦੀ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਬਹੁਤ ਪਿਆਰਾ ਲੱਗਦਾ ਸੂਟ ਸਾਡਾ। ਤੇ ਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਅੱਜ ਵਾਲੇ ਸੂਟ ਨੇ ਉਹ ਵਧੀਆ ਲੱਗੇ ਹੋਣਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ? ਇਹ ਸਾਰਾ ਇੱਕ ਹੀ ਫੰਕਸ਼ਨ ਦਾ ਆਰਡਰ ਹੈ ਤੇ ਹਜੇ ਕਾਫੀ ਸੂਟ ਉਹਨਾਂ ਦੇ ਰਹਿ ਗਏ ਨੇ, ਉਹ ਆਪਾਂ ਕਿਸੇ ਨੈਕਸਟ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਕਾਫੀ ਚਲੇ ਵੀ ਗਏ ਨੇ, ਉਹ ਆਪਾਂ ਪਿਛਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ, ਠੀਕ ਹੈ ਜੀ। WhatsApp ਤੇ ਆਪਣਾ ਤੁਸੀਂ ਮੈਸੇਜ ਕਰ ਸਕਦੇ ਹੋ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਡਿਜ਼ਾਈਨ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਕਾਲ ਦਾ ਟਾਈਮ ਰਹੇਗਾ ਸ਼ਾਮ ਨੂੰ ਸਾਢੇ ਅੱਠ ਤੋਂ ਰਾਤ ਦੇ ਸਾਢੇ ਬਾਰਾਂ ਵਜੇ ਤੱਕ ਦਾ, ਕਿਉਂਕਿ ਮਾਰਨਿੰਗ ਦੇ ਵਿੱਚ ਟਾਈਮ ਜਿਹੜਾ ਬਹੁਤ ਘੱਟ ਹੁੰਦਾ। ਤੇ ਲਓ ਜੀ, ਮਿਲਦੇ ਆ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।